Bhoa ਦਾ ਅ, ਬੜਾ ਮਹੱਤਵਪੂਰਨ ਪਿੰਡ ਰਾਜਪੁਰਾ ਔਰ ਰਾਜਪੁਰੇ ਪਿੰਡ ਦੇ ਅੰਦਰ ਅੱਜ ਫਿਰ ਇੱਕ ਵਾਰ ਮੈਂ ਜਿਹੜਾ ਉਹ ਅ, ਇੱਕ ਸੜਕ ਦਾ ਨੀਂਹ ਪੱਥਰ ਰੱਖਿਆ। ਸੋ ਇਹ ਨਿਵੇਕਲੀ ਕਿਸਮ ਦੀ ਪਹਿਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਹੈ ਕਿ ਪਿੰਡਾਂ ਦੇ ਅੰਦਰ ਉਹ ਅ, ਏਰੀਏ ਜਿਨ੍ਹਾਂ ਨੂੰ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਫਿਰਨੀਆਂ ਕਹਿੰਦੇ ਆ, ਪਿੰਡਾਂ ਦੇ ਆਲੇ ਦੁਆਲੇ ਉਹ Rcc ਬਣਾ ਕੇ ਲੋਕਾਂ ਦੇ ਸਪੁਰਦ ਕੀਤੀਆਂ ਜਾਣ। ਸੋ ਅੱਜ ਮੈਂ ਅ, ਪਹਿਲੋਂ ਸੁਕਾਲਗੜ੍ਹ ਪਿੰਡ ਦੇ ਅੰਦਰ ਜਿੱਥੇ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਅ, ਪੰਜ ਸੌ ਮੀਟਰ ਫਿਰਨੀ ਜਿਹੜੀ ਆ ਉਹ ਅ, ਬਣਾਈ ਗਈ ਹੈ, ਉਹਦਾ ਉਦਘਾਟਨ ਕੀਤਾ। ਤੇ ਹੁਣ ਮੈਂ ਪਿੰਡ ਰਾਜਪੁਰਾ ਦੇ ਅੰਦਰ ਛੇ ਸੌ ਮੀਟਰ ਫਿਰਨੀ ਜਿਹੜੀ ਨੈਸ਼ਨਲ ਹਾਈਵੇ ਤੋਂ ਲੈ ਕੇ ਤੇ ਪਿੰਡ ਦੀ ਅ, ਵਾਟਰ ਸਪਲਾਈ ਤੱਕ ਜਿਹੜੀ ਉਹ ਬਣਨੀ ਹੈ। ਸੋ ਇਹ ਅਠਾਰਾਂ ਫੁੱਟ ਚੌੜੀ Rcc ਦੇ ਨਾਲ ਹੋਏਗੀ ਔਰ ਇਹਦੇ ਨਾਲ ਦੇ ਨਾਲ ਜਿਹੜਾ ਅ, ਗੰਦੇ ਪਾਣੀ ਦੇ ਨਿਕਾਸੀ ਲਈ ਨਾਲਾ ਵੀ ਅ, ਮਤਲਬ ਬਣੇਗਾ। ਸੋ ਇਹ ਅਠਤਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਕਾਰਜ ਪੂਰਾ ਹੋਣਾ। ਸੋ ਮੇਰੀ ਸਭ ਤੋਂ ਪਹਿਲਾਂ ਤਾਂ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਹੈ ਕਿ ਅ, ਮੇਰੇ ਖਿਆਲ ਹੈ ਕਿ ਇਹ ਪਹਿਲੀ ਵਾਰ ਇਸ ਪਿੰਡ ਦੇ ਅੰਦਰ ਅ, ਐਡਾ ਲੰਮਾ ਟੋਟਾ ਜਿਹੜਾ ਹੈ ਉਹ ਆਰ Rcc ਦਾ ਬਣਨ ਲੱਗਾ। ਸੋ ਠੇਕੇਦਾਰਾਂ ਨੂੰ ਸਪੈਸ਼ਲ ਹਦਾਇਤ ਇਸ ਗੱਲ ਦੀ ਕਿ ਇਹ ਲੋਕਾਂ ਦਾ ਪੈਸਾ ਹੈ ਤੇ ਲੋਕਾਂ ਲਈ ਲੱਗੇ। ਇਸ ਪੈਸੇ ਦੇ ਵਿੱਚੋਂ ਅਸੀਂ ਅ, ਇੱਕ ਚਾਹ ਦਾ ਘੁੱਟ ਤੱਕ ਨਹੀਂ ਪੀਣਾ, ਬਲਕਿ ਸਾਡੀ ਇਹ ਕੋਸ਼ਿਸ਼ ਹੈ ਕਿ ਜੇ ਅਠਤਾਲੀ ਲੱਖ ਆਇਆ ਤੇ ਅਠਤਾਲੀ ਲੱਖ ਰੁਪਈਆ ਇਹ ਲੋਕਾਂ ਦੇ ਪੈਸਾ ਲੋਕਾਂ ਲਈ ਲੱਗੇ। ਸੋ ਸਭ ਨੂੰ ਮੁਬਾਰਕਾਂ। ਜੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰੀਆਂ ਅ, ਸੜਕਾਂ ਦੇ ਰਿਪੇਅਰ ਕਾਰਜ ਸ਼ੁਰੂ ਹੋਣੇ ਆ। ਸੋ ਅ, ਸਭ ਨੂੰ ਮੇਰੇ ਵੱਲੋਂ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਸ ਸੜਕ ਦੇ ਉਦਘਾਟਨ ਦੀ ਅੱਜ ਬਹੁਤ ਬਹੁਤ ਮੁਬਾਰਕਾਂ।